ਦਸੰਬਰ ਦੋ ਹਜ਼ਾਰ ਬਾਈ ਤੋਂ ਢਾਈ ਸਾਲ ਬਾਅਦ ਰਿੰਦੇ ਸੰਧੂ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਲਈ ਇੱਕ ਹੋਰ ਰਾਕੇਟ ਲਾਂਚਰ ਹਮਲਾ ਕਰਵਾਇਆ ਪੰਜਾਬ ਦੇ ਬਟਾਲਾ ਜ਼ਿਲ੍ਹੇ ਦੇ ਇੱਕ ਪੁਲਿਸ ਥਾਣੇ ਉੱਤੇ। ਇੱਕ ਬਹੁਤ ਹੀ ਗੰਭੀਰ ਵਾਰਦਾਤ ਸੀ, ਬਹੁਤ ਹੀ serious incident, crime incident, terror incident ਹੈ। ਸੋ ਬਟਾਲੇ ਦੇ ਕਿਲਾ ਲਾਲ ਸਿੰਘ ਪੁਲਿਸ ਥਾਣੇ ਉੱਤੇ ਹੋਏ ਹਮਲੇ ਬਾਰੇ ਵੀ ਬਹੁਤ ਘੱਟ ਵੇਰਵੇ ਉਪਲਬਧ ਨੇ, ਲੇਕਿਨ ਮੇਰੇ ਸੂਤਰਾਂ ਦੀ ਜਿਹੜੀ ਜਾਣਕਾਰੀ ਹੈ, ਇੱਕ ਛਾਪਾਮਾਰ ਹਮਲਾ ਸੀ ਇਹ, ਜਿਵੇਂ ਕਿ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਪਹਿਲਾਂ ਦੇ ਵੀ ਹੁਣ ਹਮਲੇ ਛਾਪਾਮਾਰ ਹਮਲੇ ਹੋ ਚੁੱਕੇ ਨੇ। ਆਪਰੇਟਿਵ ਜਿਨ੍ਹਾਂ ਨੂੰ ਭਾੜੇ ਤੇ ਵੀ ਲਿਆ ਜਾਂਦਾ ਹੈ, ਜਿਨ੍ਹਾਂ ਨੂੰ ਪੈਸੇ ਦਾ ਲਾਲਚ ਦਿਖਾਇਆ ਜਾਂਦਾ ਹੈ, ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਇਸ ਕੰਮ ਕਰਨ ਲਈ ਤਿਆਰ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਤੋਂ ਗ੍ਰੇਨੇਡ ਸਟਵਾਏ ਜਾਂਦੇ ਨੇ, ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਕੁਝ ਦਿਨਾਂ ਬਾਅਦ ਉਹ ਗ੍ਰਿਫਤਾਰ ਕਰ ਲਏ ਜਾਂਦੇ ਨੇ। ਇਸੇ ਤਰੀਕੇ ਨਾਲ ਬਟਾਲਾ ਦੇ ਇਸ ਪੁਲਿਸ ਸਟੇਸ਼ਨ ਨੂੰ ਵੀ ਟਾਰਗੇਟ ਕੀਤਾ ਗਿਆ। ਇਸ ਵਾਰ ਰਾਕੇਟ ਲਾਂਚਰ ਇਹ ਲੋਕ ਲੈ ਕੇ ਆਏ। ਦੱਸਿਆ ਜਾਂਦਾ ਕਿ ਪੁਲਿਸ ਦੀ ਗਸ਼ਤ ਪਾਰਟੀਆਂ ਵੱਲੋਂ ਇਹਨਾਂ ਨੂੰ ਸਪੌਟ ਵੀ ਕਰ ਲਿਆ ਗਿਆ ਸੀ। ਥਾਣੇ ਦੇ ਨੇੜੇ ਜਿਹੜੀਆਂ ਸਰਚ ਲਾਈਟਾਂ ਦੇ ਨਾਲ ਇਹਨਾਂ ਦੇ ਵੱਲ ਲਾਈਟਾਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਮੇਰੀ ਜਾਣਕਾਰੀ ਮੁਤਾਬਕ ਗੋਲੀਬਾਰੀ ਵੀ ਹਲਕੀ ਫੁਲਕੀ ਉੱਥੇ ਹੋਈ। ਹਾਲਾਂਕਿ ਉਸ ਗੋਲੀਬਾਰੀ ਦੇ ਵਿੱਚ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਉਸ ਅਫਰਾ ਤਫਰੀ ਦੇ ਮਾਹੌਲ ਦੇ ਵਿੱਚ ਜਿਵੇਂ ਵੀ ਸੰਭਵ ਹੋ ਸਕਿਆ ਉਸ ਰਾਕੇਟ ਲਾਂਚਰ ਨੂੰ ਚਲਾ ਕੇ ਉਸ ਥਾਣੇ ਉੱਤੇ ਮਾਰ ਕੇ ਇਹ ਲੋਕ ਭੱਜਣ ਵਿੱਚ ਕਾਮਯਾਬ ਰਹੇ। ਜੋ ਜਾਣਕਾਰੀ ਪੁਲਿਸ ਦੇ ਸੂਤਰ, ਆਫੀਸ਼ੀਅਲੀ ਤਾਂ ਇਸ ਜਾਣਕਾਰੀ ਨੂੰ ਕਿਸੇ ਨੇ ਸਾਂਝਾ ਨਹੀਂ ਕੀਤਾ, ਲੇਕਿਨ ਸੂਤਰਾਂ ਦੇ ਮੁਤਾਬਕ ਜਿਹੜੀ ਜਾਣਕਾਰੀ ਆ ਰਹੀ ਹੈ, ਰਾਕੇਟ ਲਾਂਚਰ ਆਪਣੇ ਨਿਸ਼ਾਨੇ, ਆਪਣੇ ਟਾਰਗੇਟ ਨੂੰ ਮਿਸ ਕਰਦਾ ਹੋਇਆ ਪਾਰ ਹੋ ਗਿਆ। ਲੇਕਿਨ ਜੇ ਆਪਾਂ ਉਹਨਾਂ ਦਾਅਵਿਆਂ ਦੀ ਗੱਲ ਕਰੀਏ ਜੋ ਕਿ ਬੱਬਰ ਖਾਲਸਾ ਵੱਲੋਂ ਕੀਤੇ ਗਏ ਨੇ, ਉਹਨਾਂ ਦੇ ਮੁਤਾਬਕ ਇਹ ਰਾਕੇਟ ਲਾਂਚਰ ਪੁਲਿਸ ਥਾਣੇ ਦੇ ਬਾਹਰ ਖੜੀਆਂ ਕੁਝ ਗੱਡੀਆਂ ਦੇ ਵਿੱਚੋਂ ਕਿਸੇ ਗੱਡੀ ਨੂੰ ਜਾ ਕੇ ਹਿੱਟ ਕੀਤਾ ਹੈ।